ਇੱਕ ਜੰਗ ਦੇ ਰੂਪ ਦੇ ਵਿੱਚ ਭੇਜਿਆ ਹੈ। ਜੇ ਮਨੁੱਖ ਨੂੰ ਪੈਦਾ ਕੀਤਾ ਤਾਂ ਨਾਲ ਹੀ ਇਹਦੇ ਅੰਦਰ ਪੰਜ ਵਿਕਾਰ ਵੀ ਪਾ ਦਿੱਤੇ। ਜਿਵੇਂ ਗੁਰਬਾਣੀ ਦੇ ਅੰਦਰ ਅਸੀਂ ਇਹ ਬਚਨ ਪੜ੍ਹਦੇ ਹਾਂ, ਇਸ ਦੇਹੀ ਅੰਦਰ ਪੰਜ ਚੋਰ ਵਸੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੇ ਪੁਕਾਰ। ਇਹ ਪੰਜ ਤਰ੍ਹਾਂ ਦੇ ਵਿਕਾਰ ਜਦੋਂ ਮਨੁੱਖ ਪੈਦਾ ਹੋਇਆ ਤਾਂ ਬਚਪਨ ਤੋਂ ਹੀ ਉਹਦੇ ਜੀਵਨ ਦੇ ਵਿੱਚ ਪਾ ਦਿੱਤੇ। ਆਪ ਵੇਖੋ, ਜਦੋਂ ਛੋਟਾ ਬੱਚਾ ਅਜੇ ਹੌਲੀ ਹੌਲੀ ਆਪਣੀ ਸੁਰਤ ਸੰਭਾਲਦਾ ਏ, ਉਹਨੂੰ ਪਤਾ ਲੱਗਦਾ ਏ ਇਹ ਮੇਰੀ ਮਾਂ ਏ, ਇਹ ਮੇਰੇ ਪਿਤਾ ਨੇ, ਤੇ ਇਹ ਮੇਰਾ ਘਰ ਹੈ, ਇਹ ਮੇਰੇ ਖਿਡੌਣੇ ਨੇ। ਤੇ ਇੱਕ ਬੱਚੇ ਦੇ ਅੰਦਰ ਵੀ ਫਿਰ ਗੁੱਸਾ, ਕਚੀਚੀ, ਕਿਸੇ ਚੀਜ਼ ਦੇ ਨਾਲ, ਕਿਸੇ ਖਿਡੌਣੇ ਦੇ ਨਾਲ ਪਿਆਰ ਪੈਦਾ ਹੋ ਜਾਂਦਾ ਹੈ ਤੇ ਜਿੱਦ ਕਰਦਾ ਹੈ ਕਿ ਮੈਨੂੰ ਤੇ ਉਹੋ ਹੀ ਚਾਹੀਦਾ ਹੈ ਜਿਹੜਾ ਮੇਰੇ ਕੋਲੇ ਸੀ। ਮੰਨਦਾ ਨਹੀਂ ਕਿ ਨਵਾਂ ਲਿਆ ਦੇਵਾਂਗੇ, ਹੋਰ ਲਿਆ ਦੇਵਾਂਗੇ। ਸੋ ਬੱਚੇ ਦੇ ਅੰਦਰ ਵੀ ਬਚਪਨ ਤੋਂ ਉਹ ਸਾਰੀਆਂ ਚੀਜ਼ਾਂ ਉਤਪੰਨ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਿਹੜੀਆਂ ਰੱਬ ਨੇ, ਪ੍ਰਮਾਤਮਾ ਨੇ ਪਾਈਆਂ ਨੇ। ਉਹ ਸ਼ੁਰੂ ਤੋਂ ਹੀ ਆਪਣਾ ਰੂਪ ਦਿਖਾਉਣਾ ਸ਼ੁਰੂ ਕਰ ਦਿੰਦੀਆਂ ਨੇ। ਹੁਣ ਜਦੋਂ ਇਹਨਾਂ ਦੇ ਵੱਸ ਵਿਕਾਰਾਂ ਦੇ ਮਨੁੱਖ ਪੈ ਜਾਂਦਾ ਹੈ ਤਾਂ ਦੇਖੋ ਜੀ, ਦੋ ਤਰ੍ਹਾਂ ਜੋ ਗੁਰਬਾਣੀ ਨੂੰ ਪੜ੍ਹ ਕੇ ਸਮਝ ਆਇਆ ਹੈ, ਮਨੁੱਖ ਦੋ ਤਰ੍ਹਾਂ ਇਹਨਾਂ ਰਸਾਂ ਕਸਾਂ ਦੇ ਵਿੱਚ ਫਸ ਜਾਂਦਾ ਹੈ। ਕਈ ਵਾਰ ਅਸੀਂ ਜਦੋਂ ਕਿਤੇ ਜਾਂਦੇ ਹਾਂ ਤਾਂ ਨੌਜਵਾਨ ਲੜਕੇ ਲੜਕੀਆਂ ਅੱਜ ਕੱਲ੍ਹ ਪ੍ਰਸ਼ਨ ਪੁੱਛਦੇ ਨੇ ਕਿ ਜਦੋਂ ਗੁਰਬਾਣੀ ਪੜ੍ਹਦੇ ਹਾਂ ਜਾਂ ਜਾਪ ਕਰਨ ਬੈਠਦੇ ਹਾਂ ਜਾਂ ਸੇਵਾ ਕਰਦੇ ਹਾਂ ਤਾਂ ਮਨ ਦੇ ਅੰਦਰ ਬੁਰੇ ਖਿਆਲ ਕਿਉਂ ਆਉਂਦੇ ਨੇ? ਚਿੰਤਾਵਾਂ, ਫਿਕਰਾਂ, ਡਰ, ਬੜਾ ਕੁਝ ਮਨ ਦੇ ਅੰਦਰ ਚੱਲਦਾ ਰਹਿੰਦਾ ਹੈ। ਤਾਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੇ ਅਧੀਨ ਮਨ ਚੱਲਦਾ ਰਹਿੰਦਾ ਹੈ। ਇਹਦਾ ਕੀ ਕਾਰਨ ਹੈ? ਤਾਂ ਹੁਣ ਇੱਕ ਤੇ ਇਹ ਅਟਲ ਸਮਝ ਦੇ ਵਿੱਚ ਜੋ ਆਇਆ ਹੈ ਕਿ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਤੇ ਬਜ਼ੁਰਗ ਅਵਸਥਾ ਤੱਕ ਵੀ ਜਾਂਦੇ ਚੱਲਦੇ ਹੀ ਰਹਿਣੇ ਨੇ, ਵਾਪਰਦੇ ਹੀ ਰਹਿਣੇ ਨੇ, ਕਿਉਂਕਿ ਪ੍ਰਮਾਤਮਾ ਨੇ ਪਾਏ ਨੇ, ਪ੍ਰਮਾਤਮਾ ਨੇ ਪੈਦਾ ਕੀਤੇ ਨੇ। ਤੇ ਜੇ ਇਹ ਬੁਰੇ ਹੁੰਦੇ ਤਾਂ ਫਿਰ ਰੱਬ ਨੇ ਪੈਦਾ ਹੀ ਨਹੀਂ ਸੀ ਕਰਨੇ, ਉਹਨੇ ਆਪ ਹੀ ਬਣਾਏ ਨੇ, ਆਪ ਹੀ ਖੇਡ ਰਚੀ ਹੈ। ਹੁਣ ਅਗਲੀ ਗੱਲ ਇਹ ਹੁੰਦੀ ਹੈ, ਜਦੋਂ ਮਨੁੱਖ ਇਹਨਾਂ ਵਿਕਾਰਾਂ ਦੇ ਅਧੀਨ ਰਸ ਸਵਾਦਾਂ ਦੇ ਵਿੱਚ ਪੈ ਜਾਂਦਾ ਹੈ ਤਾਂ ਫਿਰ ਉਹ ਜਾਣ ਬੁੱਝ ਕੇ ਇਹਨਾਂ ਵਿਚਾਰਾਂ ਨੂੰ ਸੋਚਦਾ ਹੈ, ਜਾਣ ਬੁੱਝ ਕੇ ਇਹਨਾਂ ਵਿਚਾਰਾਂ ਦੇ ਵਿੱਚ ਜਾਂਦਾ ਹੈ।
ਕਈ ਵਾਰ ਆਪਾਂ ਕਹਿ ਦਿੰਦੇ ਹਾਂ ਜੀ ਬੁਰੇ ਖਿਆਲ ਆਉਂਦੇ ਕਿੱਥੋਂ ਨੇ, ਆਪਾਂ ਤਾਂ ਚੰਗਾ ਹੀ ਸੋਚਦੇ ਹਾਂ, ਚੰਗਾ ਹੀ ਵਿਚਾਰਦੇ ਹਾਂ, ਇਹ ਬੁਰੇ ਵਿਚਾਰ ਕਿੱਥੋਂ ਆ ਜਾਂਦੇ ਨੇ, ਭੈੜੇ ਵਿਚਾਰ ਕਿੱਥੋਂ ਆ ਜਾਂਦੇ ਨੇ? ਨਹੀਂ, ਵਿਚਾਰ ਕਿਤੋਂ ਆਉਂਦਾ ਨਹੀਂ, ਇਹ ਮਨੁੱਖ ਵੱਲੋਂ ਸੋਚਿਆ ਜਾਂਦਾ ਹੈ, ਜਾਣ ਬੁੱਝ ਕੇ ਵੀ ਸੋਚਿਆ ਜਾਂਦਾ ਹੈ। ਕਿਉਂਕਿ ਜਿਸ ਸੁਭਾਅ ਤੇ ਜਿਸ ਰਸ ਤੇ ਮਨੁੱਖ ਨੇ ਲੰਮਾ ਸਮਾਂ ਚਿੱਤ ਚਿੰਤਨ ਕੀਤਾ ਹੈ, ਵਿਚਾਰ ਕੀਤੀ ਹੈ, ਉਹ ਵਿਚਾਰ ਹੁਣ ਉਹਦੇ ਆਤਮ ਘਰ ਦੇ ਵਿੱਚ ਚਲੇ ਗਏ ਨੇ ਤੇ ਉਹਦਾ ਸਵਾਦ ਬਣ ਗਿਆ ਹੈ। ਆਪ ਸਮਝ ਰਹੇ ਹੋਵੋਗੇ ਮੈਂ ਕੀ ਕਹਿਣਾ ਚਾਹ ਰਿਹਾ। ਜਿੰਨਾ ਲੰਮਾ ਸਮਾਂ ਅਸੀਂ ਇੱਕ ਹੀ ਵਿਚਾਰ ਨੂੰ ਸੋਚਦੇ ਰਹਿੰਦੇ ਹਾਂ, ਇੱਕ ਹੀ ਫੁਰਨੇ ਨੂੰ ਚਿਤਵਦੇ ਰਹਿੰਦੇ ਹਾਂ, ਫਿਰ ਉਹ ਚਿਤਵਣਾ ਸਾਡੇ ਮਨ ਦੀ ਆਦਤ ਬਣ ਜਾਂਦੀ ਹੈ ਤੇ ਉਹ ਆਦਤ ਹੀ ਸਾਨੂੰ ਵਾਰ-ਵਾਰ ਉਧਰ ਨੂੰ ਲਿਜਾਂਦੀ ਹੈ। ਇੱਕ ਮੈਂ ਆਪ ਜੀ ਦੇ ਨਾਲ ਬਚਨ ਸਾਂਝਾ ਕਰਾਂ, ਜਿਹੜਾ ਗੁਰਬਾਣੀ ਦਾ ਇਹ ਬਚਨ ਬੜਾ ਹੀ ਪ੍ਰਚਾਰਿਆ ਜਾਂਦਾ ਹੈ, ਆਪ ਸਭ ਨੇ ਅਰਥ ਸ਼ਾਇਦ ਪਹਿਲਾਂ ਸੁਣੇ ਹੋਣਗੇ ਕਿ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਹੁਣ ਇਹਦੇ ਅਰਥ ਬੜੇ ਪਿਆਰੇ ਨੇ ਕਿ ਮਨੁੱਖ ਦੇ ਨੱਕ ਦੇ ਵਿੱਚ ਪਰਮਾਤਮਾ ਦੀ ਹੁਕਮ ਰੂਪੀ ਨੱਥ ਪਈ ਹੋਈ ਹੈ ਤੇ ਉਹ ਜਿਹੜੀ ਹੁਕਮ ਰੂਪੀ ਨੱਥ ਹੈ, ਜਹਾਂ ਦਾਣੇ ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਹੁਣ ਕਿਰਤ ਦਾ ਅਰਥ ਕੀ ਹੈ ਜੀ ਇੱਥੇ? ਸੁਭਾਅ। ਕਿਰਤ ਧੱਕੇ ਦਿੰਦੀ ਹੈ ਮਨੁੱਖ ਨੂੰ, ਕਿਰਤ ਸੁਭਾਅ ਹੈ। ਜਿਵੇਂ ਬਾਰਾਂਮਾਂਹ ਬਾਣੀ ਦੇ ਅੰਦਰ ਪੜ੍ਹਦੇ ਨੇ ਜੀ, ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ ਰਾਮ। ਹੇ ਪਰਮਾਤਮਾ ਜੀ, ਅਸੀਂ ਸਾਡੇ ਸੁਭਾਅ ਕਰਕੇ ਤੁਹਾਡੇ ਤੋਂ ਵਿਛੜੇ ਹੋਏ ਹਾਂ। ਕਿਰਤ ਕਰਮ ਕੇ ਵਿਛੜੇ ਮਤਲਬ ਸੁਭਾਅ ਕਰਕੇ। ਹੁਣ ਜੋ ਪਹਿਲਾ ਬਚਨ ਹੈ ਕਿਰਤ ਧੱਕੇ ਦੇ, ਕਿਰਤ ਮਨੁੱਖ ਨੂੰ ਧੱਕੇ ਦਿੰਦੀ ਏ, ਭਾਵ ਮਨੁੱਖ ਦਾ ਆਪਣਾ ਹੀ ਸੁਭਾਅ ਮਨੁੱਖ ਨੂੰ ਧੱਕੇ ਮਾਰ-ਮਾਰ ਕੇ ਉਹਨਾਂ ਵਿਕਾਰਾਂ, ਉਹਨਾਂ ਰਸਾਂ ਕਸਾਂ ਵਾਲੇ ਪਾਸੇ ਲੈ ਕੇ ਜਾਂਦਾ ਹੈ, ਜਿਨ੍ਹਾਂ ਰਸਾਂ ਕਸਾਂ ਦੇ ਵਿੱਚ ਮਨੁੱਖ ਨੇ ਆਪਣੇ ਆਪ ਨੂੰ ਚਿਤਵਨ ਦੇ ਵਿੱਚ ਡੁਬੋਇਆ ਸੀ, ਜਿਹੜੇ ਰਸ ਆਪਣੇ ਸਰੀਰ ਨੂੰ ਲਾਏ ਸੀ। ਕਈ ਵਾਰ ਮੈਂ ਜਿਵੇਂ ਕੱਲ੍ਹ ਗੱਲ ਆਪ ਜੀ ਦੇ ਨਾਲ ਕਰ ਰਿਹਾ ਸਾਂ, ਜੇ ਬੰਦਾ ਛੱਡਣਾ ਵੀ ਚਾਹੇ ਨਾ ਜੀ ਕਿ ਮੈਂ ਕ੍ਰੋਧ ਦੇ ਵਿੱਚੋਂ ਬਾਹਰ ਆ ਜਾਵਾਂ, ਮੈਂ ਅਹੰਕਾਰ ਦੇ ਵਿੱਚੋਂ ਬਾਹਰ ਆ ਜਾਵਾਂ, ਮੈਂ ਲਾਲਚ ਦੇ ਵਿੱਚੋਂ ਬਾਹਰ ਆ ਜਾਵਾਂ, ਮੈਂ ਝੂਠ ਬੋਲਣ ਦੇ ਵਿੱਚੋਂ ਬਾਹਰ ਆ ਜਾਵਾਂ, ਕਿਸੇ ਦੇ ਨਾਲ ਠੱਗੀ ਚੋਰੀ ਨਾ ਕਰਾਂ, ਉਸਤਤ ਨਿੰਦਿਆ ਦੇ ਵਿੱਚੋਂ ਬਾਹਰ ਆ ਜਾਵਾਂ, ਮਨੁੱਖ ਯਤਨ ਤੇ ਕਰਦਾ ਹੈ, ਪਰ ਜਿਹੜਾ ਮਨੁੱਖ ਦਾ ਸੁਭਾਅ ਹੁੰਦਾ ਹੈ ਉਹ ਧੱਕੇ ਮਾਰ-ਮਾਰ ਕੇ ਮਨੁੱਖ ਨੂੰ ਉੱਥੇ ਲਿਜਾਂਦਾ ਹੈ।
ਬੰਦਾ ਕਹਿੰਦਾ ਜੀ ਮੈਂ ਮੈਂ ਬੜਾ ਯਤਨ ਕਰਦਾ, ਪਰ ਮਨੁੱਖ ਦਾ ਸੁਭਾਅ ਆਪ ਵੇਖਿਓ ਧੱਕੇ ਮਾਰ-ਮਾਰ ਕੇ ਸਾਨੂੰ ਉਧਰ ਨੂੰ ਲਿਜਾਵੇਗਾ। ਹੁਣ ਜੇ ਆਪ ਸਭ ਤੇ ਵਾਹਿਗੁਰੂ ਦੀ ਕਿਰਪਾ ਹੈ, ਇਹ ਸਮਾਂ ਬਣਿਆ ਹੈ ਕਿ ਆਪ ਸਭ ਨੇ ਇੱਕ ਰੂਟੀਨ ਬਣਾਇਆ ਹੈ, ਇੱਕ ਡੇਲੀ ਆਪਣਾ ਰੋਜ਼ਾਨਾ ਦਾ ਇੱਕ ਕਿਰਿਆ ਬਣਾਈ ਹੈ ਕਿ ਜਦੋਂ ਗੁਰਦੁਆਰੇ ਕੀਰਤਨ ਦਾ ਸਮਾਂ ਹੈ, ਕਥਾ ਦਾ ਸਮਾਂ ਹੈ, ਉਦੋਂ ਜਾਣਾ ਹੈ, ਪੰਦਰਾਂ ਵੀਹ ਮਿੰਟ ਜਿੰਨਾ ਵੀ ਸਮਾਂ ਹੈ ਸੁਣਨੀ ਹੈ ਬਾਣੀ। ਤਾਂ ਜੇ ਆਪ ਨਹੀਂ ਵੀ ਆਉਣਾ ਚਾਹੋਗੇ ਤਾਂ ਮਨ ਦੂਜੇ ਤੀਜੇ ਦਿਨ ਆਪ ਨੂੰ ਧੱਕੇ ਮਾਰ-ਮਾਰ ਕੇ ਲਿਆਵੇਗਾ ਕਿ ਚੱਲ ਗੁਰਦੁਆਰੇ ਚੱਲੀਏ, ਸਮਾਂ ਹੋ ਗਿਆ ਏ, ਕਿਉਂਕਿ ਉਹ ਸੁਭਾਅ ਬਣਾਇਆ ਗਿਆ ਹੈ ਆਉਣ ਜਾਣ ਦਾ। ਹੁਣ ਇੱਕ ਬੰਦਾ ਰੋਜ਼ਾਨਾ ਗੁਰਦੁਆਰੇ ਦੇ ਬਾਹਰ ਦੀ ਹੀ ਲੰਘ ਜਾਂਦਾ ਹੈ, ਕਿਉਂਕਿ ਉਹਨੇ ਸੁਭਾਅ ਬਣਾਇਆ ਹੈ, ਉੱਥੋਂ ਦੀ ਹੀ ਉਹਨੇ ਲੰਘ ਜਾਣਾ ਹੈ, ਅੰਦਰ ਨਹੀਂ ਆਉਣਾ। ਉਹ ਅੰਦਰ ਆਉਣਾ ਵੀ ਚਾਹੇ ਤੇ ਨਹੀਂ ਆ ਸਕਦਾ, ਨਹੀਂ ਆ ਸਕਦਾ ਜੀ, ਕਿਉਂਕਿ ਕਿਰਤ ਧੱਕੇ ਦੇ। ਇਹ ਅਰਥ ਬੜੇ ਗਹਿਰੇ ਨੇ, ਆਪ ਸਭ ਨੇ ਸ਼ਾਇਦ ਪਹਿਲਾਂ ਸੁਣੇ ਹੋਣਗੇ। ਨੱਕ ਨੱਥ ਖਸਮ ਹੱਥ ਹੱਥ ਕਿਰਤ ਧੱਕੇ ਦੇ। ਮਨੁੱਖ ਦਾ ਆਪਣਾ ਸੁਭਾਅ ਹੀ ਮਨੁੱਖ ਨੂੰ ਧੱਕੇ ਮਾਰ ਮਾਰ ਕੇ ਉਹਨਾਂ ਰਸਾਂ ਕਸਾਂ ਦੇ ਵਿੱਚ ਲੈ ਜਾਂਦਾ ਏ ਜਿੱਥੋਂ ਮਨੁੱਖ ਨੂੰ ਸਵਾਦ ਆਉਂਦਾ ਸੀ। ਕਿਸੇ ਨੂੰ ਨਸ਼ੇ ਦੀ ਲਤ ਲੱਗੀ ਹੋਵੇ, ਕੋਈ ਮਨੁੱਖ ਦਾਰੂ ਪੀਂਦਾ ਹੈ, ਕਿਸੇ ਨੂੰ ਨਿੰਦਿਆ ਚੁਗਲੀ ਦੀ ਲਤ ਲੱਗੀ ਹੋਵੇ, ਇਹ ਮਨੁੱਖ ਨੂੰ ਧੱਕੇ ਮਾਰ ਮਾਰ ਕੇ ਉੱਥੇ ਲੈ ਕੇ ਜਾਵੇਗੀ ਆਦਤ, ਕਿਉਂਕਿ ਆਦਤ ਦੇ ਵਿੱਚੋਂ ਹੀ ਸਵਾਦ ਮਿਲਦਾ ਹੈ, ਆਦਤ ਦੇ ਵਿੱਚੋਂ ਹੀ ਮਨੁੱਖ ਖੁਸ਼ ਹੁੰਦਾ ਹੈ, ਆਦਤ ਦੇ ਵਿੱਚ ਹੀ ਮਨੁੱਖ ਆਨੰਦ ਮਾਣਦਾ ਹੈ। ਜੇ ਕੋਈ ਆਦਤ ਸਾਨੂੰ ਨਾ ਹੋਵੇ ਤਾਂ ਸਾਨੂੰ ਕਦੇ ਆਨੰਦ ਵੀ ਨਹੀਂ ਆ ਸਕਦਾ। ਆਪਾਂ ਕਹਿ ਦਿੰਦੇ ਜੀ ਇਹ ਮੇਰੀ ਆਦਤ ਹੈ, ਇਹ ਮੈਂ ਕਰਦਾ ਰਹਿੰਦਾ ਇਸ ਤਰ੍ਹਾਂ। ਤਾਂ ਆਦਤ ਦੇ ਵਿੱਚ ਹੀ ਮਨੁੱਖ ਨੂੰ ਫਿਰ ਉਹਦਾ ਸੁਭਾਅ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜਹਾਂ ਦਾਣੇ ਤਹਾਂ ਖਾਣੇ ਦਾ ਅਰਥ ਕੀ ਹੈ ਜੀ ਬਜ਼ੁਰਗੋ? ਆਪ ਸਭ ਬੜੇ ਸਿਆਣੇ ਬੈਠੇ ਹੋ। ਇਹਨਾਂ ਪੰਕਤੀਆਂ ਦੇ ਅਰਥ ਕਈ ਵਾਰ ਸਿਰਫ ਬਾਹਰੀ ਤੌਰ ਤੇ ਕਰ ਦਿੱਤੇ ਜਾਂਦੇ ਨੇ ਕਿ ਜਿੱਥੇ ਮਨੁੱਖ ਦਾ ਦਾਣਾ ਪਾਣੀ ਖਿਲਰਿਆ ਹੋਇਆ ਹੈ, ਮਨੁੱਖ ਨੇ ਉੱਥੇ ਉੱਥੇ ਜਾ ਕੇ ਖਾ ਲੈਣਾ ਹੈ। ਪਰ ਇਹਦੇ ਬਜ਼ੁਰਗੋ ਹੁਣ ਵੇਖੋ ਅਰਥ ਕੀ ਚੱਲ ਰਹੇ ਨੇ, ਸੁਭਾਅ ਤੇ ਅਰਥ ਚੱਲ ਰਹੇ ਨੇ, ਬਾਹਰੀ ਦਾਣੇ ਪਾਣੀ ਤੇ ਨਹੀਂ ਗੱਲ ਚੱਲ ਰਹੀ। ਜੇ ਆਪ ਬੜੀ ਡੂੰਘਾਈ ਦੇ ਨਾਲ ਇਹਨਾਂ ਪੰਕਤੀਆਂ ਨੂੰ ਸਮਝੋ ਤਾਂ ਕਿਰਤ ਧੱਕੇ ਦੇ ਜਹਾਂ ਦਾਣੇ ਤਹਾਂ ਖਾਣੇ, ਫਿਰ ਜਿਸ ਤਰ੍ਹਾਂ ਦਾ ਮਨੁੱਖ ਸੁਭਾਅ ਬਣਾ ਲੈਂਦਾ ਹੈ ਉੱਥੇ ਉੱਥੇ ਮਨੁੱਖ ਆਪਣੇ ਦਾਣੇ ਚੁਗਦਾ ਹੈ ਜਾ ਕੇ। ਹੁਣ ਮੰਨ ਲਓ ਕਿ ਆਪਾਂ ਉਦਾਹਰਨ ਦੇ ਤੌਰ ਤੇ ਵਿਆਹ ਸ਼ਾਦੀ ਦੇ ਵਿੱਚ ਜਾਈਏ ਤੇ ਮਨੁੱਖ ਆਪਣੇ ਆਪ ਫਿਰ ਉੱਥੇ ਆਪਣੇ ਵਰਗਾ ਬੰਦਾ ਲੱਭ ਲੈਂਦਾ ਏ, ਜਿਹਨੂੰ ਨਸ਼ੇ ਵਰਗਾ ਬੰਦਾ ਚਾਹੀਦਾ ਏ, ਜਿਹੜਾ ਨਸ਼ੇ ਕਰਦਾ ਏ, ਉਹ ਓਬਵੀਅਸਲੀ ਜਾ ਕੇ ਨਸ਼ੇ ਵਾਲੇ ਬੰਦੇ ਕੋਲੇ ਬਹਿ ਜਾਏਗਾ।
ਕਿਉਂਕਿ ਉਹਦਾ ਸੁਭਾਅ ਏ, ਉਹ ਜਹਾਂ ਦਾਣੇ ਤਹਾਂ ਖਾਣੇ, ਉਹਦਾ ਸੁਭਾਅ ਉੱਥੇ ਖਿਲਰਿਆ ਹੋਇਆ ਏ ਨਸ਼ੇ ਵਾਲੇ ਮਨੁੱਖ ਕੋਲ। ਤੇ ਜਿਹੜਾ ਮਨੁੱਖ ਥੋੜਾ ਚੰਗੇ ਸੁਭਾਅ ਦਾ ਹੁੰਦਾ ਏ, ਨਸ਼ੇ ਨਹੀਂ ਕਰਦਾ, ਉਹ ਆਪਣਾ ਢੰਗ ਲੱਭੇਗਾ ਕਿ ਮੈਨੂੰ ਕੋਈ ਸ਼ਰੀਫ ਜਿਹਾ ਬੰਦਾ ਲੱਭ ਜਾਏ, ਕੋਈ ਸਾਊ ਜਿਹਾ ਬੰਦਾ ਲੱਭ ਜਾਏ, ਜਿਹਦੇ ਕੋਲੇ ਬੈਠ ਕੇ ਮੇਰਾ ਆਹ ਥੋੜਾ ਜਿਹਾ ਜਿਹੜਾ ਵਿਆਹ ਦਾ ਮਨੋਰੰਜਨ ਹੈ ਜਾਂ ਕੋਈ ਸਮਾਗਮ ਹੈ ਇੱਥੇ ਲੰਘ ਜਾਏ। ਬੰਦਾ ਆਪਣੇ ਆਪਣੇ ਸੁਭਾਅ ਦੇ ਦੁਆਰਾ, ਬਜ਼ੁਰਗੋ ਆਪ ਵੇਖਿਓ ਕਦੇ, ਆਪਾਂ ਉੱਦਾਂ ਹੀ ਜਾ ਕੇ ਬੈਠ ਜਾਂਦੇ ਹਾਂ ਜਿੱਦਾਂ ਦਾ ਸੁਭਾਅ ਆਪਣਾ ਹੁੰਦਾ ਏ, ਆਪਾਂ ਉਹਦੇ ਕੋਲੇ ਜਾ ਕੇ ਬੈਠਣਾ ਪਸੰਦ ਕਰਦੇ ਹਾਂ। ਤਾਂ ਇਹਦੇ ਪੰਕਤੀਆਂ ਦੇ ਅਰਥ ਬਾਹਰੀ ਨਹੀਂ ਹਨ ਕਿ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ, ਕਿ ਜਿੱਥੇ ਦਾਣਾ ਪਾਣੀ ਖਿਲਰਿਆ ਉੱਥੇ ਖਾਣਾ ਹੈ। ਆਪਾਂ ਨੂੰ ਗੁਰਬਾਣੀ ਦੇ ਹਮੇਸ਼ਾ ਹੀ ਇੱਕ ਅੱਖਰੀ ਅਰਥ ਹੁੰਦੇ ਨੇ, ਇੱਕ ਭਾਵ ਅਰਥ ਹੁੰਦੇ ਨੇ। ਆਪਾਂ ਸਾਰੀਆਂ ਪੰਕਤੀਆਂ ਦੇ ਅਰਥ ਬਾਹਰੀ ਨਹੀਂ ਕਰ ਸਕਦੇ ਕਿ ਬਾਹਰੀ ਦਾਣਾ ਪਾਣੀ, ਇਹ ਅੰਦਰੂਨੀ ਦਾਣਾ ਪਾਣੀ ਹੈ। ਮਨੁੱਖ ਜਿਸ ਤਰ੍ਹਾਂ ਦਾ ਸੁਭਾਅ ਬਣਾ ਲੈਂਦਾ ਏ, ਉਸ ਤਰ੍ਹਾਂ ਦੇ ਹੀ ਚੋਗ ਚੁਗਦਾ ਰਹਿੰਦਾ ਹੈ। ਬਾਬਾ ਕਬੀਰ ਜੀ ਦੇ ਸ਼ਲੋਕ ਨਾਲ।